ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਅਰਦਾਸ ਕਰਦਾ, ਮੈਂ ਮਹਾਰਾਜ ਅੱਗੇ ਬੇਨਤੀ ਕਰਦਾ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਪਰਿਵਾਰਾਂ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਥੀਓ, ਅੱਜ ਆਪਾਂ ਗੱਲ ਕਰਨ ਚੱਲੇ ਹਾਂ ਜਿਹੜੇ 20ਵੀਂ ਸਦੀ ਦੇ ਸੰਤ ਬਣ ਕੇ ਆਏ ਸੀ। ਮੈਂ ਜ਼ਰੂਰ ਕਹੂੰਗਾ ਵੀ ਉਹ ਗਰੀਬ ਲੋਕਾਂ ਦੇ ਸੰਤ ਨਹੀਂ ਸੀ, 15% ਲੋਕਾਂ ਦੇ ਉਹ ਸੰਤ ਸੀ, ਜਾਂ ਉਹਨਾਂ ਦੇ ਸੰਤ ਹੈਗੇ ਨੇ ਜਾਂ ਸੰਤ ਰਹਿਣਗੇ, ਪਰ ਗਰੀਬ ਲੋਕ ਇਹਨਾਂ ਨੂੰ ਸੰਤ ਨਹੀਂ ਮੰਨਦੇ। ਕਿਉਂ? ਕਿਉਂਕਿ ਇਹਨਾਂ ਦੇ ਪਿੰਡ 18 ਗੁਰਦੁਆਰੇ, 13 ਸ਼ਮਸ਼ਾਨ ਘਾਟਾਂ, ਮਜ਼ਦੂਰ ਦਾ ਐਡਾ ਮਾੜਾ ਹਾਲ ਕਿ ਉਹਨੂੰ ਜਾਤੀ ਟਾਰਗੇਟ, ਉਹਨੂੰ ਢੇਡ ਚੂੜਾ, ਉਹਦੀ ਜਾਤ ਨੂੰ ਨੀਵਾਂ ਝੁਕਾਉਣਾ ਉਸ ਮਜ਼ਦੂਰ ਨੂੰ, ਉਸ ਗਰੀਬੜੇ ਨੂੰ। ਤੇ ਸਾਥੀਓ, ਆਹ ਜਿਹੜਾ ਵਾਰਸ ਪੰਜਾਬ ਦੇ ਬਣ ਕੇ ਆਏ, ਜਿਹੜੇ ਸਾਡੇ ਅੰਨ੍ਹੇ ਲੋਕਾਂ ਨੇ ਵੋਟ ਪਾ ਕੇ ਉਹਨੂੰ ਐਮਪੀ ਬਣਾਇਆ ਤੇ ਜੇਲ੍ਹ ਦੇ ਵਿੱਚ ਬੈਠੇ ਨੂੰ ਲਾਹਨਤ ਹੈ ਇਹੋ ਜਿਹੇ ਬੰਦੇ ਨਸ਼ੇੜੀਆਂ ਨੂੰ, ਜਿਹੜੇ ਨਸ਼ੇੜੀਆਂ ਨੂੰ ਹੀ ਵਾਰਸ ਪੰਜਾਬ ਦਾ ਬਣਾ ਕੇ ਬੈਠੇ ਨੇ। ਸਾਥੀਓ, ਸ਼ੇਅਰ ਤੇ ਕਮੈਂਟ ਤੇ ਲਾਈਕ ਜ਼ਰੂਰ ਕਰਿਓ। ਜਿਹੜੇ ਵਾਰਸ ਪੰਜਾਬ ਦੇ ਸੀ ਸਾਥੀਓ, ਸਰਦਾਰ ਹਰੀ ਸਿੰਘ ਨਲਵਾ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਜੱਸਾ ਸਿੰਘ ਰਾਮਗੜ੍ਹੀਆ, ਅਨੇਕਾਂ ਸਾਡੇ ਜਰਨੈਲ ਵਾਰਸ ਪੰਜਾਬ ਦੇ ਨਹੀਂ, ਬਾਰਸ਼ ਵੱਢਦੇ ਹੋਏ ਨੇ ਤੇ ਉਹਨਾਂ ਨੂੰ ਕਦੇ ਵਾਰਸ ਨਹੀਂ ਕਹਿੰਦੇ। ਆਹ ਜਿਹੜੇ ਲੰਡੀ ਬੁੱਚੀ, ਲੰਡੀਆ ਕਤੀੜ, ਦੁੱਕੀ ਤਿੱਕੀ ਦੇ ਬੰਦੇ ਆਉਂਦੇ ਆ ਤੇ ਇਹਨੂੰ ਕਹਿੰਦੇ ਆ ਵਾਰਸ ਪੰਜਾਬ ਦਾ। ਇਹ 15% ਲੋਕਾਂ ਚੋਂ ਜਿਹੜਾ ਪੈਦਾ ਹੋਇਆ, ਇਹਨੂੰ ਕਹਿਣਗੇ 20ਵੀਂ ਸਦੀ ਦੇ ਸੰਤ। ਪਰ ਸੰਤ ਉਹਨਾਂ ਲੋਕਾਂ ਦੇ ਹੋਣਗੇ ਜਿਨ੍ਹਾਂ ਦੇ ਪਰਿਵਾਰਾਂ ਚੋਂ ਪੈਦਾ ਹੋਇਆ, ਜਿਨ੍ਹਾਂ ਲਈ ਇਹਨੇ ਕੁਛ ਕੀਤਾ ਹੈ। ਪਰ ਸਾਡੇ ਮਜ਼ਦੂਰਾਂ ਲਈ, ਸਾਡੇ ਗਰੀਬਾਂ ਲਈ ਇਹਨਾਂ ਸੰਤਾਂ ਨੇ ਕੁਛ ਨਹੀਂ ਕੀਤਾ ਤੇ ਇਹਨਾਂ ਵਾਰਸ ਪੰਜਾਬ ਦਿਆਂ ਨੇ ਕੁਛ ਨਹੀਂ ਕੀਤਾ। ਜੋ ਲੁੱਟਿਆ ਤੇ ਕੁੱਟਿਆ, ਇਹਨਾਂ ਨੇ ਹੀ ਮਜ਼ਦੂਰ ਕੁੱਟਿਆ, ਹੋਰ ਕਿਸੇ ਨੇ ਕੁੱਟਿਆ। ਸਾਥੀਓ, ਇਹਨਾਂ ਤੋਂ ਬਚ ਕੇ ਰਹੋ। ਜੇ ਇਹਨਾਂ ਤੋਂ ਬਚ ਕੇ ਰਹੋਗੇ ਤਾਂ ਤੁਸੀਂ ਆਉਣ ਵਾਲੇ ਪਰਿਵਾਰਾਂ ਨੂੰ ਬਚਾ ਸਕਦੇ ਹੋ। ਜੇਕਰ ਇਹਨਾਂ ਦੇ ਗੁਲਾਮ ਬਣ ਗਏ, ਗੁਲਾਮ ਤਾਂ ਹੈਗੇ ਆ, 32 33 ਐਮਐਲਏ ਗੁਲਾਮ ਨੇ, 32 33 ਐਮਐਲਏ ਵੀ ਗੁਲਾਮ ਨੇ ਤੇ ਤੁਹਾਨੂੰ ਵੀ ਗੁਲਾਮ ਕੀਤਾ ਹੋਇਆ। ਆਜ਼ਾਦ ਹੋ ਜਾਓ, ਗੁਰਿੰਦਰ ਸਿੰਘ ਰੰਘਰੇਟੇ ਵਰਗੇ ਯੋਧਿਆਂ ਦੇ ਨਾਲ ਖੜ੍ਹ ਕੇ ਆਜ਼ਾਦ ਹੋ ਜਾਓ। ਜਿਉਂਦਿਆਂ ਦੇ ਵਿੱਚ ਜਿਹਨੇ ਮੁਰਦਿਆਂ ਦੇ ਜਾਨ ਪਾ ਦਿੱਤੀ, ਸਾਡੇ ਵਾਸਤੇ ਮੁਰਦੇ ਸੀ, ਸਾਡੇ 'ਚ ਜਾਨ ਪਾ ਦਿੱਤੀ, ਇਹੋ ਜਿਹੇ ਯੋਧਿਆਂ ਦੇ ਨਾਲ ਖੜ੍ਹ ਜਾਓ। ਆ ਜਿਹੜੇ ਦੁੱਕੀ ਤਿੱਕੀ ਦੇ ਬੰਦੇ ਨੇ, ਇਹ ਸਭ ਭੱਜ ਜਾਣਗੇ। ਸੋ ਇੰਨੀਆਂ ਬੇਨਤੀਆਂ ਕਹਿੰਦਾ ਫਤਿਹ ਕਰੋ ਅਰਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸਾਹਿਬ ਨੂੰ ਤੇ ਗੁਰਿੰਦਰ ਸਿੰਘ ਰੰਘਰੇਟੇ ਨੂੰ ਪਿਆਰ ਕਰਨ ਵਾਲੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ।